ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਾਈ ਪਿੰਡ ਕੋਠਾ ਗੁਰੂ, ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ, ਤਹਿਸੀਲ ਇਹਨੂੰ ਭਗਤਾ ਭਾਈ ਪੈ ਜਾਂਦੀ ਆ। ਤੇ ਬਾਈ ਦਾ ਵਪਾਰ ਦਾ ਕੰਮ ਆ, ਦੋ ਨਗ ਵਿਕਾਊ ਆ। ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ ਨਾਂ ਕੀ ਹੈ ਜੀ ਆਪਣਾ?
ਨਾਂ ਜੀ ਤੇਜਾ ਸਿੰਘ ਹੈ।
ਬਾਈ ਦਾ ਨਾਂ ਤੇਜਾ ਸਿੰਘ। ਬਾਈ ਜੀ ਜੇ ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਆ ਜੀ ਆਪਣਾ?
ਜਲਾਲਾ ਰੋਡ ਆ ਜੀ।
ਜਲਾਲਾ ਰੋਡ ਤੇ ਬਾਈ ਦਾ ਘਰ ਆ। ਤੇ ਕਿੰਨੇ ਨਗ ਵਿਕਾਊ ਆ ਜੀ ਅੱਜ ਆਪਣੇ ਕੋਲੇ?
ਦੋ ਨਗ ਵਿਕਾਊ ਆ ਵੀਰੇ।
ਬਾਈ ਕੋਲ ਦੋ ਨਗ ਵਿਕਾਊ ਆ ਜੀ। ਤੇ ਹਾਂਜੀ ਦੱਸੋ ਜੀ ਕੀ ਡਿਟੇਲ ਆ ਜੀ ਵੈੜ ਦੀ ਜੀ?
ਇਹਦਾ ਜੀ ਆਪਣਾ ਹੈਗਾ ਪਝੱਤਰ ਹਜ਼ਾਰ ਰੁਪਈਆ ਮੁੱਲ।
ਮੁੱਲ ਪਝੱਤਰ ਹਜ਼ਾਰ ਆ।
ਹਾਂ, ਇਹ ਜੀ ਆਪਣਾ ਦੂਜੇ ਆ।
ਤੇ ਕਿਹੜੇ ਸੂਏ ਸੂੰਦੀ ਹੈ ਜੀ? ਦੂਜੇ ਸੂਏ ਸੂੰਦੀ ਹੈ। ਪਹਿਲੇ ਸੂਏ ਦਾ ਦੁੱਧ ਦਾ ਰਿਕਾਰਡ ਪਤਾ ਹੀ ਕਿੰਨਾ ਜੀ?
ਪਹਿਲੇ ਸੂਏ 'ਚ ਆਪਣਾ ਸੀਗਾ ਪੱਚੀ ਤੀਹ ਲੀਟਰ ਦੁੱਧ।
ਪੱਚੀ ਤੀਹ ਲੀਟਰ ਵਾਂਗੂ ਦੁੱਧ ਸੀਗਾ ਜੀ।
ਹਾਂ,
ਤੁਸੀਂ ਬਾਡੀ ਬਣਤਰ ਦੀ ਦੇਖ ਸਕਦੇ ਹੋ, ਥੋੜੀ ਕ੍ਰਾਸ 'ਚ ਆ ਜੀ। ਹਵਾਨਾ ਚੈੱਕ ਕਰ ਸਕਦੇ ਹੋ, ਬਹੁਤ ਚੰਗਾ ਹਵਾਨਾ। ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਚੰਗੇ ਥਣ ਆ ਬਾਈ। ਮਾੜਾ ਜਿਹਾ ਤੋਰਾ ਦਿਖਾ ਦਿਓ ਜੀ। ਮੂੰਹ ਮੱਥੇ ਦੀ ਚੰਗੀ ਆ ਬਾਈ, ਜਿੰਨਾ ਪਿੱਛੇ ਨੂੰ ਹਵਾਨਾ ਓਨਾ ਹੀ ਅੱਗੇ ਨੂੰ ਬਾਈ, ਦੇਖ ਸਕਦੇ ਹੋ ਤੁਸੀਂ। ਤੋਰਾ ਦੇਖ ਸਕਦੇ ਹੋ ਬਾਈ ਤੁਸੀਂ। ਆ ਜਾਓ ਬਾਈ ਜੀ। ਆ ਜਿਹੜਾ ਬਾਈ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ, ਉਹ ਇਸ ਟਾਈਮ ਬਾਈ ਦਾ ਨੰਬਰ ਆ। ਤੇ ਜੇ ਸਾਥੋਂ ਕੋਈ ਬਈ ਚੀਜ਼ ਮਿਸਟੇਕ ਹੁੰਦੀ ਆ ਤੇ ਤੁਸੀਂ ਬਾਈ ਤੋਂ ਫੋਨ ਲਾ ਕੇ ਪੁੱਛ ਸਕਦੇ ਹੋ। ਇਹਨੂੰ ਸੂਈ ਨੂੰ ਅੱਜ ਕਿੰਨੇ ਦਿਨ ਹੋ ਗਏ ਜੀ?
ਇਹਨੂੰ ਜੀ ਅੱਜ ਹੋ ਗਏ ਪੰਜ ਦਿਨ ਸੁੱਕਣ, ਮਗਰ ਵੱਛੀ ਹੈ ਜੀ।
ਪੰਜ ਦਿਨ ਹੋ ਗਏ। ਮਗਰ ਬੱਚਾ ਕੀ ਹੈ ਜੀ ਇਹਦੇ? ਵੱਛੀ ਆ ਜੀ।
ਹਾਂਜੀ,
ਆਹ ਵੀਰੇ ਇਹਦੀ ਮਗਰ ਵੱਛੀ ਆ, ਤੁਸੀਂ ਦੇਖ ਸਕਦੇ ਹੋ। ਤੇ ਕਿੰਨਾ ਬੌਲਾ ਕੀ ਹੈ ਜੀ ਇਸ ਟਾਈਮ ਜੀ?
ਬੋਲਾ ਹੈਗਾ ਜੀ ਅਠਾਰਾਂ ਉੱਨੀ ਲੀਟਰ ਦੇ।
ਅਠਾਰਾਂ ਅਠਾਰਾਂ ਉੱਨੀ ਲੀਟਰ ਬਈ ਇਸ ਟਾਈਮ ਬੌਲਾ ਹੈਗਾ।
ਪਾਇਆ ਡੱਕਾ ਨਹੀਂ ਹਜੇ ਨੇ।
ਠੀਕ ਹੋ ਜੀ।
ਹਾਂ
ਤੇ ਮੁੱਲ ਬਾਈ ਨੇ ਪਝੱਤਰ ਹਜ਼ਾਰ ਰੁਪਏ ਕੀਤਾ। ਮਾਣ ਕੀਤਾ ਜਾਊਗਾ ਜੀ?
ਹਾਂਜੀ, ਮਾਨ ਤਾਨ ਕੀਤਾ ਜੀ।
ਮਾਨ ਤਾਨ ਕੀਤਾ ਜਾਊਗਾ। ਹਾਂਜੀ ਆ ਦੂਸਰੀ ਵਹਿੜ ਵਾਲੀ ਆ ਜਾਓ, ਇਹਦੀ ਕੀ ਡਿਟੇਲ ਆ ਜੀ?
ਇਹ ਜੀ ਆਪਣਾ ਹੈਗੀ ਦੂਜੇ ਸੂਏ।
ਦੂਜੇ ਸੂਏ ਆਪਣੀ ਘਰ ਦੀ ਵਹਿੜ ਆ ਜੀ ਇਹ।
ਹਾਂਜੀ ਹਾਂਜੀ, ਇਹ ਘਰ ਦੀ ਹੈ।
ਇਹ ਬਾਈਆਂ ਨੇ ਜਿਹੜੀ ਵਹਿੜ ਆ ਬਈ ਇਹ ਲੈ ਕੇ ਆਂਦੀ ਆ, ਜਿਹੜੀ ਆਹ ਵਹਿੜ ਆ ਇਹ ਘਰ ਦੀ ਵਹਿੜ ਆ। ਤੇ ਪਹਿਲੇ ਸੂਏ ਤੇ ਕਿੰਨਾ ਦੁੱਧ ਪਾਇਆ ਜੀ ਇਹਦਾ?
ਪਹਿਲਾਂ ਇਹਨੇ ਪਾਇਆ ਜੀ ਆਪਣਾ ਤੇਈ ਚੌਵੀ ਲੀਟਰ ਦੁੱਧ।
ਤੇਈ ਚੌਵੀ ਲੀਟਰ ਦੁੱਧ ਪਾਇਆ ਬਾਈ।
ਹਾਂ,
ਤੁਸੀਂ ਕੁਆਲਿਟੀ ਵੱਲੋਂ ਦੇਖ ਸਕਦੇ ਹੋ, ਬਹੁਤ ਸ਼ਾਨਦਾਰ ਕੁਆਲਿਟੀ ਆ, ਬਹੁਤ ਵਧੀਆ ਬਾਈ। ਥਣ ਬੰਨੇ ਦੀ ਅਡਰ ਬਹੁਤ ਚੰਗਾ, ਪਿੱਠ ਪੁੜੇ ਦੀ ਬਹੁਤ ਜ਼ਿਆਦਾ ਚੰਗੀ ਆ। ਤੇ ਕਿੰਨੇ ਦਿਨਾਂ ਦੀ ਕੱਚੀ ਆ ਜੀ?
ਇਹ ਜੀ ਇਹ ਲੈ ਜੂਗੀ ਸੱਤ ਅੱਠ ਦਿਨ।
ਸੱਤਾਂ ਅੱਠਾਂ ਦਿਨਾਂ ਦੀ ਕੱਚੀ ਆ ਬਾਈ, ਤੁਸੀਂ ਦੇਖ ਸਕਦੇ ਹੋ। ਮੂੰਹ ਮੱਥੇ ਦੀ ਬਹੁਤ ਜ਼ਿਆਦਾ ਸੋਹਣੀ ਆ। ਮਾੜਾ ਤੋਰਾ ਵਿਖਾ ਦਿਓ ਜੀ ਇਹਦਾ ਵੀ। ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਕਈ ਵਾਰੀ ਬਾਈ ਪਸ਼ੂ ਕੈਮਰੇ ਤੋਂ ਡਰ ਜਾਂਦਾ। ਘਰ ਦੀ ਵਹਿੜ ਆ ਬਾਈ ਦੀ, ਸੱਤ ਅੱਠ ਦਿਨਾਂ ਦੀ ਕੱਚੀ ਆ।
ਆ ਜਾਓ ਜੀ, ਆ ਜਾਓ। ਜਿਵੇਂ ਬਾਈ ਤੁਹਾਨੂੰ ਪਹਿਲਾਂ ਹੀ ਦੱਸਿਆ, ਇਸ ਟਾਈਮ ਜਿਹੜਾ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ ਨੰਬਰ ਹੀ ਆ।